ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ।
ਐਸੇ ਸੂਟ ਸਿਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, 1/3 ਛਾਤੀਆਂ ਨੰਗੀਆਂ ਕਰਦੇ ਰੀਸ ਕਰਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਮੂਹਰੋਂ ਕੇਸ ਕਟਾਵਣ, ਵੱਜਦੇ ਗਿੱਚੀ ਤੇ ਲਟਕਾਵਣ। ਤੇ ਇੱਕ ਕੰਨ 'ਚ ਪਹਿਨ ਲਏ ਬੁੰਦੇ, ਜਿਵੇਂ ਨਚੌਰ ਸੀ ਪਹਿਲਾਂ ਹੁੰਦੇ, ਲੱਕੀਂ ਜੀਨ ਚੜ੍ਹਾ ਲਈ ਆ। ਹੈ ਲੜਕਾ ਕਿ ਲੜਕੀ ਭੋਰਾ ਸਮਝ ਨਾ ਆ ਰਹੀ ਆ।
ਭੋਰਾ ਭਰ ਨਾ ਮੰਨਦੇ ਹਾਨੀ, ਮਰਦੋਂ ਬਣਨਾ ਚਾਹੁਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋਹੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪਹਿਨ ਜਪਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ।
ਐਸੇ ਸੂਟ ਸਿਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, 1/3 ਛਾਤੀਆਂ ਨੰਗੀਆਂ ਕਰਦੇ ਰੀਸ ਕਰਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਮੂਹਰੋਂ ਕੇਸ ਕਟਾਵਣ, ਵੱਜਦੇ ਗਿੱਚੀ ਤੇ ਲਟਕਾਵਣ। ਤੇ ਇੱਕ ਕੰਨ 'ਚ ਪਹਿਨ ਲਏ ਬੁੰਦੇ, ਜਿਵੇਂ ਨਚੌਰ ਸੀ ਪਹਿਲਾਂ ਹੁੰਦੇ, ਲੱਕੀਂ ਜੀਨ ਚੜ੍ਹਾ ਲਈ ਆ। ਹੈ ਲੜਕਾ ਕਿ ਲੜਕੀ ਭੋਰਾ ਸਮਝ ਨਾ ਆ ਰਹੀ ਆ।
ਭੋਰਾ ਭਰ ਨਾ ਮੰਨਦੇ ਹਾਨੀ, ਮਰਦੋਂ ਬਣਨਾ ਚਾਹੁਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋਹੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪਹਿਨ ਜਪਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ।
ਐਸੇ ਸੂਟ ਸਿਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, 1/3 ਛਾਤੀਆਂ ਨੰਗੀਆਂ ਕਰਦੇ ਰੀਸ ਕਰਾਨੀ।
ਦੀ। ਦਿਨ ਕਲਯੁੱਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ।
ਮੂਹਰੋਂ ਕੇਸ ਕਟਾਵਣ, ਬਚਦੇ ਗਿੱਚੀ ਤੇ ਲਟਕਾਵਣ, ਤੇ ਇੱਕ ਕੰਨ ਚ ਪਹਿਨ ਲੈ ਬੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ, ਲੱਕੀ ਜੀਨ ਚੜਾ ਲਈ ਆ। ਹੈ ਲੜਕਾ ਕਿ ਲੜਕੀ ਭੋਰਾ ਸਮਝ ਨਾ ਆ ਰਹੀ ਆ।
ਭੋਰਾ ਭਰ ਨਾ ਮੰਨਦੇ ਹਾਨੀ ਮਰਦੋਂ ਬਣਨਾ ਚਾਹੁਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪਹਿਨ ਜਾਪਾਨੀ ਦੀ। ਦਿਨ ਕਲਯੁੱਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ।